ਸਮਾਜ ਵਿੱਚ ਦਿਨੋ ਦਿਨ ਅਮਰ ਵੇਲ ਵਾਂਗ ਵੱਧ ਰਹੀ ਕੈਂਸਰ ਦੀ ਬਿਮਾਰੀ ਨੂੰ ਰੋਕਣ ਦੇ ਮਕਸਦ ਨਾਲ ਅੱਜ ਕੈਂਸਰ ਡੇ ਤੇ Talwandi Sabo ਵਿੱਚ ਪੰਜਾਬੀ ਯੂਨੀਵਰਸਿਟੀ ਦੇ ਯਾਦਵਿੰਦਰਾ ਕਾਲਜ ਵਿੱਚ ਇੱਕ ਵਿਸ਼ਾਲ ਕੈਂਸਰ ਜਾਗਰੂਕਤਾ ਰੋਕਥਾਮ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਬਠਿੰਡਾ ਜ਼ਿਲ੍ਹੇ ਦੇ ਕੈਂਸਰ ਨੂੰ ਹਰਾਉਣ ਵਾਲੇ ਲੋਕਾਂ ਦਾ ਸਨਮਾਨ ਕਰਕੇ ਉਹਨਾਂ ਤੋਂ ਟਿਪਸ ਲੈ ਕੇ ਲੋਕਾਂ ਨੂੰ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਕੈਂਸਰ ਨੂੰ ਹਰਾਇਆ ਜਾ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੈਂਸਰ ਤੋਂ ਡਰਨ ਦੀ ਲੋੜ ਨਹੀਂ, ਸਗੋਂ ਸੁਚੇਤ ਰਹਿਣ ਦੀ ਲੋੜ ਹੈ ਅਤੇ ਇਸ ਦਾ ਇਲਾਜ ਸੰਭਵ ਹੈ।
ਵਰਲਡ ਕੈਂਸਰ ਡੇ ਤੇ ਜੋ ਅੱਜ ਪੰਜਾਬੀ ਯੂਨੀਵਰਸਿਟੀ ਅ, ਇੱਥੇ ਰੀਜਨਲ ਸੈਂਟਰ ਦੇ ਵਿੱਚ ਗੁਲਦਸਤਾ ਫਾਊਂਡੇਸ਼ਨ ਨੇ ਜੋ ਅੱਜ ਪ੍ਰੋਗਰਾਮ ਉਹਨਾਂ ਦੀ ਕੋਲੈਬੋਰੇਸ਼ਨ ਨਾਲ ਰੱਖਿਆ ਗਿਆ, ਬਹੁਤ ਹੀ ਵਧੀਆ ਪ੍ਰੋਗਰਾਮ ਸੀ ਜੋ ਸ- ਸਿਮਰ ਮੈਡਮ ਨੇ ਰੱਖਿਆ ਤੇ ਆਪਣੇ ਇ- ਇੱਥੋਂ ਦੇ ਡਾਇਰੈਕਟਰ ਸਰ ਨੇ ਰੱਖਿਆ ਪ੍ਰੋਗਰਾਮ, ਤੇ ਉਹਦੇ ਵਿੱਚ ਮੈਨੂੰ ਬਤੌਰ as a guest of honour ਬੁਲਾਇਆ ਗਿਆ। ਇਹਨਾਂ ਦਾ ਬਹੁਤ ਹੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਸਾਰਾ ਮੈਂ ਮੰਚ ਤੋਂ ਆਪਣੀ ਸਪੀਚ ਤੇ ਵੀ ਸਾਰਾ ਕੁਝ ਦੱਸ ਹੀ ਚੁੱਕਿਆ ਕੈਂਸਰ ਬਾਰੇ, ਕੈਂਸਰ ਕਿੱਡੀ ਨਾਮੁਰਾਦ ਬਿਮਾਰੀ ਹੈ, ਕੈਂਸਰ ਕਿਵੇਂ ਹੁੰਦਾ, ਕੈਂਸਰ ਦੇ ਕੀ ਲੱਛਣ ਹੈ, ਕੈਂਸਰ ਨੂੰ ਅਰਲੀ ਡਿਟੈਕਸ਼ਨ ਕਰਨੀ ਬਹੁਤ ਜ਼ਰੂਰੀ ਹੈ ਔਰ ਕੈਂਸਰ ਦਾ ਟਾਈਮ ਤੇ treatment ਹੋਵੇ ਤਾਂ ਇਹਨੂੰ ਕਿਉਰ ਵੀ ਕੀਤਾ ਜਾ ਸਕਦਾ ਹੈ। ਸਾ everything I have told to you in my lecture, ਸਾਰਾ ਦੱਸ ਚੁੱਕਿਆ। ਤਾਂ ਮੈਂ ਐਜ ਏ ਕੈਂਪਸ ਫਿਊਚਰ ਦੇ ਵਿੱਚ ਵੀ ਗੁਲਦਸਤਾ ਸੁਸਾਇਟੀ ਜਾਂ ਗੁਲਦਸਤਾ ਫਾਊਂਡੇਸ਼ਨ ਲਗਾਉਂਦੀ ਰਹੇ, ਤਾਂ ਇਹਨਾਂ ਨੂੰ ਮੈਂ ਬਹੁਤ ਹੀ ਬੈਸਟ ਵਿਸ਼ਿਜ਼ ਦਿੰਦਾ ਔਰ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਜੋ ਅੱਜ ਇਸ ਪ੍ਰੋਗਰਾਮ ਤੇ ਮੈਨੂੰ ਬੁਲਾਇਆ, ਇੰਨਾ ਸਨਮਾਨਿਤ ਕੀਤਾ। ਮੈਂ ਤਹਿ ਦਿਲੋਂ ਸਾਰੇ ਸਟਾਫ ਦਾ, ਸਾਰੀ ਫੈਕਲਟੀ ਮੈਂਬਰਸ ਦਾ, ਖਾਸ ਕਰਕੇ ਗੁਲਦਸਤਾ ਸੁਸਾਇਟੀ ਦੇ ਡਾਇਰੈਕਟਰ ਸਿਮਰ ਮੈਡਮ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ।
ਸਰ, ਇਹ ਨਾ ਅੱਜ ਵਰਲਡ ਕੈਂਸਰ ਡੇ ਦੇ ਉੱਪਰ ਕੈਂਸਰ ਦੇ ਲਈ ਅਵੇਅਰਨੈਸ ਦੇ ਲਈ ਅਸੀਂ ਇਹ ਪ੍ਰੋਗਰਾਮ ਸੀ ਜਿਹੜਾ ਇੱਥੇ ਗੁਰੂ ਕਾਸ਼ੀ ਕੈਂਪਸ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਗੁਰੂ ਕਾਸ਼ੀ ਕੈਂਪਸ ਦੇ ਵਿੱਚ ਕਰਵਾਇਆ ਸੀ ਇਹਨਾਂ ਦੇ ਨਾਲ। ਤੇ ਇੱਥੇ ਸਰ ਸਾਡਾ ਮੇਨ ਏਮ ਇਹੀ ਸੀਗਾ ਕਿ ਜਿਹੜੇ ਕੈਂਸਰ ਤੋਂ ਲੋਕ ਡਰਦੇ ਨੇ, ਉਹਨਾਂ ਨੂੰ ਅਸੀਂ ਇੱਕ ਅਵੇਅਰ ਕਰੀਏ ਕਿ ਡਰਨ ਵਾਲੀ ਕੋਈ ਗੱਲ ਨਹੀਂ ਹੁੰਦੀ ਹੈਗੀ ਕੈਂਸਰ ਤੋਂ। ਔਰ ਨਾਲ ਹੀ ਨਾਲ ਸਰ ਇੱਥੇ ਜਿਹੜੇ ਕੈਂਸਰ ਸਰਵਾਈਵਰ ਸੀਗੇ ਉਹ ਵੀ ਆਏ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ। ਤੇ ਡਾਕਟਰ ਸਾਹਿਬ ਆਏ ਨੇ ਸਾਡੇ ਕੋਲ ਦਿੱਲੀ ਹਸਪੀਟਲ Talwandi Sabo ਤੋਂ, ਮਨਵਰ ਖਾਨ ਜੀ, ਹੋਰ ਸਾਡੇ ਨਾਲ ਬਹੁਤ ਸਾਰੇ ਗੈਸਟ ਐਸਐਮਓ Talwandi Sabo ਉਹ ਆਏ ਨੇ। ਤਾਂ ਉਹ ਸਾਰਾ ਸਾਡਾ ਪਰਪਸ ਇੱਕ ਅਵੇਅਰਨੈਸ ਸੀਗਾ ਕੈਂਸਰ ਦੇ ਲਈ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਇਸ ਤਰ੍ਹਾਂ ਤੁਹਾਡੀ ਸੁਸਾਇਟੀ ਜਿਵੇਂ ਤਰ੍ਹਾਂ ਤਰ੍ਹਾਂ ਤੁਸੀਂ ਪ੍ਰੋਗਰਾਮ ਕਰਦੇ ਰਹੋ, ਕੀ ਕਹਿਣਾ ਚਾਹੁੰਦੇ ਤੁਸੀਂ ਖਾਸ ਕਰ ਲੇਡੀਜ਼ ਦਾ ਪ੍ਰੋਗਰਾਮ ਜ਼ਿਆਦਾ ਕਰਦੇ ਹੋ, ਕੀ ਕਹਿਣਾ?
ਜੀ ਹਾਂਜੀ ਸਰ, ਮੈਂ ਬਿਲਕੁਲ ਇਹਨਾਂ ਨੂੰ ਇਹੀ ਕਹਿਣਾ ਚਾਹੂੰਗੀ, ਖਾਸ ਕਰਕੇ ਲੇਡੀਜ਼ ਨੂੰ, ਕਿ ਆਪਾਂ ਨੂੰ ਆਪਣੀ ਸਿਹਤ ਸਭ ਤੋਂ ਪਹਿਲਾਂ ਹੁੰਦੀ ਆ, ਸੋ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹਨਾ, ਕਿਉਂਕਿ ਲੇਡੀਜ਼ ਦੇ ਵਿੱਚ ਖਾਸ ਕਰਕੇ ਪ੍ਰੋਬਲਮ ਹੁੰਦੀ ਆ, ਉਹ ਕੰਮਾਂ ਕਾਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇੰਨਾ ਜ਼ਿਆਦਾ ਮਤਲਬ ਬਿਜ਼ੀ ਹੋ ਜਾਂਦੀਆਂ ਨੇ, ਆਪਣੀ ਸਿਹਤ ਨੂੰ ਪਿੱਛੇ ਰੱਖਦੀਆਂ ਨੇ। ਸੋ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੀ ਸਿਹਤ ਪਹਿਲੇ ਨੰਬਰ ਤੇ ਆ ਤੇ ਸਭ ਤੋਂ ਪਹਿਲਾਂ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖੋ।
ਮੇਰਾ ਨਾਮ ਹਰਜੀਤ ਕੌਰ ਹੈ ਜੀ, ਮੈਂ ਬਠਿੰਡੇ ਤੋਂ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁਲਦਸਤਾ ਫਾਊਂਡੇਸ਼ਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਨੂੰ ਇੱਥੇ ਅੱਜ ਇਹਨਾਂ ਨੇ ਬੁਲਾਇਆ ਤੇ ਸਨਮਾਨਿਤ ਕਰਾਇਆ ਤੇ ਲੋਕਾਂ ਦੇ ਰੂਬਰੂ ਕਰਾਇਆ।
ਮੈਂ ਤੁਸੀਂ ਕੈਂਸਰ ਨੂੰ ਹਰਾਇਆ ਹੈ, ਮਤਲਬ ਤੁਸੀਂ ਖਿਡਾਰਨ ਵੀ ਹੈ, ਕਿਸ ਤਰ੍ਹਾਂ ਤੁਸੀਂ ਕੈਂਸਰ ਨੂੰ ਹਰਾਇਆ? ਜਿਹੜੇ ਲੋਕ ਸੁਣ ਰਹੇ ਆ, ਦਰਸ਼ਕ ਸਾਡੇ ਜਿਨ੍ਹਾਂ ਨੂੰ ਕੈਂਸਰ ਹੈ, ਉਹ ਮਤਲਬ ਤੁਹਾਡੇ ਸਪੀਚ ਤੋਂ ਉਹਨਾਂ ਨੂੰ ਦੱਸੋ, ਜ਼ਰੂਰ ਦੱਸੋ ਕਿਸ ਤਰ੍ਹਾਂ ਮਤਲਬ ਤੁਸੀਂ।
ਜਿਸ ਦਿਨ ਮੈਨੂੰ ਮਤਲਬ ਕੈਂਸਰ ਅਚਨਚੇਤ ਮੇਰੇ ਇੱਥੇ ਗੰਢ ਮਤਲਬ ਮਹਿਸੂਸ ਹੋਈ ਤੇ ਜਦੋਂ ਮੈਨੂੰ ਕੈਂਸਰ ਦਾ ਦੱਸਿਆ ਗਿਆ, ਪਰ ਮੈਂ ਇਕੱਲੀ ਗਈ ਸੀ। ਡਾਕਟਰ ਸਾਹਿਬ ਨੇ ਜੋ ਦੱਸਿਆ, ਮੇਰੇ ਮਨ ਦੇ ਉੱਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮਤਲਬ ਟੈਨਸ਼ਨ ਨਹੀਂ ਹੋਈ। ਸਗੋਂ ਮੈਂ ਡਾਕਟਰ ਸਾਹਿਬ ਨੂੰ ਕਿਹਾ, ਫੜਾਓ ਪਰਚੀ, ਅੱਗੇ ਦੱਸੋ ਕੀ ਕਰਨਾ। ਜਿਵੇਂ ਉਹਨਾਂ ਨੇ ਦੱਸਿਆ ਤੇ ਮੈਨੂੰ ਨੌ ਵਜੇ ਪਤਾ ਲੱਗ ਗਿਆ ਸੀ, ਪਰ ਫਿਰ ਵੀ ਮੈਂ ਘਰਦਿਆਂ ਨੂੰ ਤਿੰਨ ਵਜੇ ਜਾ ਕੇ ਦੱਸਿਆ ਦੁਪਹਿਰ ਦੇ ਵੀ ਹੁਣ ਮੈਨੂੰ ਅੱਗੇ ਜਾਣਾ ਪਏਗਾ, ਤੇ ਮੈਂ ਬੜੇ ਹੀ ਮਤਲਬ ਦਲੇਰੀ ਦੇ ਨਾਲ ਇਹਦੇ ਨਾਲ ਮੈਂ ਫਾਈਟ ਕੀਤੀ।
ਕਿੰਨਾ ਚਿਰ ਹੋ ਗਿਆ ਮੈਡਮ, ਜੇ ਗੱਲ ਕਰੀਏ ਕੈਂਸਰ ਹੋਏ ਨੂੰ ਤੁਹਾਨੂੰ?
ਅ, ਮੈਨੂੰ ਦੋ ਹਜ਼ਾਰ ਅਠਾਰਾਂ ਚ ਹੋਇਆ ਸੀ, ਇੱਕੀ ਤੱਕ ਮੈਂ ਫਾਈਟ ਕੀਤਾ ਤੇ ਨਾਲ ਨਾਲ ਮੈਂ ਆਪਦੀਆਂ ਬਚਪਨ ਦੇ ਵਿੱਚ ਜਿਵੇਂ ਸਕੂਲ ਦੇ ਵਿੱਚ ਗੇਮਾਂ ਕਰਦੀ ਸੀ, ਸ਼ਾਟ ਪੁੱਟ, ਲੌਂਗ ਜੰਪ ਤੇ ਵਾਕ ਤੇ ਲੌਂਗ ਜੰਪ ਹੋ ਗਿਆ ਸੀ।
ਹੁਣ ਮਤਲਬ ਫ੍ਰੀ ਆ ਕੈਂਸਰ?
ਹਾਂਜੀ, ਮੈਂ ਬਿਲਕੁਲ ਫ੍ਰੀ ਹਾਂ ਤੇ ਹੁਣ ਮੈਂ ਨੈਸ਼ਨਲ ਖੇਡ ਕੇ ਆਈ ਹਾਂ। ਨੈਸ਼ਨਲ ਵਾਕਰ ਦੇ ਨਾਂ ਦੇ ਉੱਤੇ ਹੁਣ ਮੈਂ ਜਾਣੀ ਜਾਂਦੀ ਹਾਂ ਤੇ ਇਸ ਵਾਰੀ ਹੁਣ ਫੇਰ ਇਸੇ ਕੈਂਪ ਦੇ ਵਿੱਚ ਚੌਦਾਂ, ਪੰਦਰਾਂ, ਸੋਲਾਂ ਮਾਰਚ ਨੂੰ ਗੇਮਾਂ ਹੋ ਰਹੀਆਂ ਨੇ। ਆਲ ਪੰਜਾਬ ਨੈਸ਼ਨਲ ਖਿਡਾਰੀ ਇੱਥੇ ਆਉਣਗੇ। ਮੈਂ ਉਹਦੇ ਵਿੱਚ ਪਾਰਟੀਸਪੇਟ ਕੀਤਾ ਹੈ, ਤਾਂ ਉਮੀਦ ਹੈ ਜਿਸ ਤਰ੍ਹਾਂ ਮੈਂ ਕੈਂਸਰ ਤੋਂ ਜਿੱਤੀ ਹਾਂ ਤਾਂ ਇੱਥੋਂ ਵੀ ਜਿੱਤ ਕੇ ਜਾਵਾਂਗੀ।
ਮੈਡਮ, ਜਿ- ਜਿਸ ਤਰ੍ਹਾਂ ਜਿਹੜੇ ਲੋਕਾਂ ਨੂੰ ਜਦੋਂ ਕੈਂਸਰ ਦਾ ਪਤਾ ਲੱਗਦਾ, ਆਮ ਤੌਰ ਤੇ ਘਬਰਾ ਜਾਂਦੇ ਆ, ਜਿਸ ਤਰ੍ਹਾਂ ਤੁਸੀਂ ਦੱਸਿਆ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਮਤਲਬ ਘਬਰਾ ਮਤਲਬ ਕੀ ਸੰਦੇਸ਼ ਹੈ ਤੁਹਾਡਾ ਲੋਕਾਂ
ਹਾਂਜੀ, ਮੈਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੀ ਕਿ ਬਿਲਕੁਲ ਵੀ ਇਸ ਤੋਂ ਘਬਰਾਉਣਾ ਨਹੀਂ। ਅ, ਜਿਸ ਤਰ੍ਹਾਂ ਮੇਰੇ ਬੇਟੇ ਨੇ ਮੈਨੂੰ ਸਮਝਾਇਆ ਵੀ ਮੰਮਾ, ਇਹ ਇੱਕ ਫੋੜ ਹੈ, ਆਪਣੇ ਅੰਦਰ ਹੈ, ਅਗਰ ਚਮੜੀ ਦੇ ਬਾਹਰ ਹੁੰਦਾ ਆਪਾਂ ਨੂੰ ਦਿਸ ਜਾਣਾ ਸੀ। ਇਹ ਤੋਂ ਤੁਸੀਂ ਘਬਰਾਉਣਾ ਨਹੀਂ, ਕਦੇ ਵੀ ਕਦੇ ਵੀ ਘਬਰਾਓ ਨਾ ਕਿਸੇ ਵੀ ਬਿਮਾਰੀ ਤੋਂ। ਜੇ ਤੁਸੀਂ ਡਰੋਗੇ ਤਾਂ ਮਰੋਗੇ। ਕੋਈ ਵੀ ਬਿਮਾਰੀ ਹੈ, ਕੋਈ ਵੀ ਆਲੇ ਦੁਆਲੇ ਦੀ ਘਟਨਾ ਹੈ, ਜੇ ਤੁਸੀਂ ਉਹਦਾ ਡਟ ਕੇ ਮੁਕਾਬਲਾ ਕਰੋਗੇ ਤਾਂ ਬਹੁਤ ਵਧੀਆ ਹੋਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।